ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫਰਾਈ ਕਰਾਂਗੇ ਹਰੀਆਂ ਮਿਰਚਾਂ। ਉਹਦੇ ਵਾਸਤੇ ਆਪਾਂ ਇਹ ਕਿਲੋ ਮਿਰਚਾਂ ਲਈਆਂ, ਕਿਲੋ ਮਿਰਚਾਂ ਲਈਆਂ ਆਪਾਂ ਅਚਾਰ ਵਾਲੀਆਂ, ਤੇ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ, ਧੋ ਕੇ ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਲਿਆ ਗਾ। ਤੇ ਹੁਣ ਆਪਾਂ ਇਹਨਾਂ ਨੂੰ ਚੀਰਨਾ ਕਿਵੇਂ ਆ, ਮੈਂ ਨੇੜੇ ਆ ਕੇ ਆਪਾਂ ਇਸ ਤਰ੍ਹਾਂ ਚੀਰਨਾ ਇਹਨਾਂ ਨੂੰ, ਦੋ ਦੋ ਪੀਸ ਕਰਨੇ ਇਹਨਾਂ ਦੇ। ਐਦਾਂ ਵੀ ਚੀਰ ਸਕਦੇ ਵੈਸੇ ਤਾਂ ਆਪਾਂ, ਤੇ ਐਂ ਵੀ ਆਪਾਂ ਛੱਡ ਸਕਦੇ ਹਾਂ, ਤੇ ਪਰ ਮੈਂ ਇਸ ਤਰ੍ਹਾਂ ਚੀਰੂੰਗੀ। ਇਸ ਤਰ੍ਹਾਂ ਮਿਰਚਾਂ ਫਰਾਈ ਵਧੀਆ ਹੋ ਜਾਂਦੀਆਂ ਤੇ ਨਾਲੇ ਜਿਹੜੇ ਮਸਾਲੇ ਉਹ ਵੀ ਵਧੀਆ ਮਿਕਸ ਹੋ ਜਾਂਦੇ ਆ। ਹੁਣ ਸਾਰੀਆਂ ਮਿਰਚਾਂ ਆਪਾਂ ਇਦਾਂ ਹੀ ਚੀਰ ਲਾਂਗੇ। ਹਾਂਜੀ, ਸਾਰੀਆਂ ਮਿਰਚਾਂ ਨੂੰ ਆਪਾਂ ਚੀਰ ਲਿਆ ਗਾ, ਦੋ ਦੋ ਪੀਸ ਕਰ ਲਿਆ ਆਪਾਂ ਮਿਰਚਾਂ ਦੇ। ਹੁਣ ਆਪਾਂ ਚੱਲਦੇ ਹਾਂ ਗੈਸ ਨੂੰ। ਗੈਸ ਤੇ ਆਪਾਂ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਆਪਾਂ ਦੋ ਕੜਛੀਆਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਜ਼ਿਆਦਾ ਤੇਲ ਵਿੱਚ ਨਹੀਂ ਆਪਾਂ ਮਿਰਚਾਂ ਨੂੰ ਫਰਾਈ ਕਰਨਾ, ਘੱਟ ਤੇਲ ਵਿੱਚ ਆਪਾਂ ਮਿਰਚਾਂ ਨੂੰ ਫਰਾਈ ਕਰਨਾ। ਹਾਂਜੀ, ਤੇਲ ਨੂੰ ਆਪਾਂ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਸੁੱਟ ਦਾਂਗੇ। ਦੇਖਦੇ ਜੇ ਸਾਰੀਆਂ ਮਿਰਚਾਂ ਕੜਾਹੀ ਦੇ ਵਿੱਚ ਪੈ ਗਈਆਂ ਤੇ ਇੱਕੇ ਵਾਰੀ ਫਰਾਈ ਕਰ ਲਾਂਗੇ, ਤੇ ਜੇ ਘੱਟ ਮਿਰਚਾਂ ਪਈਆਂ ਤੇ ਫਿਰ ਇਹਨਾਂ ਨੂੰ ਦੋ ਵਾਰੀ ਫਰਾਈ ਕਰ ਲਾਂਗੇ। ਤੇ ਜਾਂ ਹਲਕੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਨਾ ਵੈਸੇ ਦੀਆਂ ਫਰਾਈ ਹੋ ਗਈਆਂ ਥੋੜ੍ਹੀਆਂ ਅੱਧੀਆਂ ਕੁ, ਅੱਧੀਆਂ ਉਸ ਤੋਂ ਬਾਅਦ ਪਾ ਦਾਂਗੇ। ਸਾਰੀਆਂ ਮਿਰਚਾਂ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਤੀਆਂ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਉਲਟ ਪੁਲਟ ਕਰ ਦਿੰਨੇ ਆ। ਹਾਂਜੀ, ਜਦੋਂ ਆਪਾਂ ਕੜਾਹੀ ਦੇ ਵਿੱਚ ਮਿਰਚਾਂ ਨੂੰ ਪਾਇਆ ਸੀ ਨਾ, ਤੇ ਦੇਖੋ ਕਿੰਨੀਆਂ ਸਾਰੀਆਂ ਲੱਗਦੀਆਂ ਸੀਗੀਆਂ। ਹੁਣ ਥੋੜ੍ਹਾ ਜਿਹਾ ਮਿਰਚਾਂ ਨੂੰ ਸੇਕ ਲੱਗ ਗਿਆ ਤੇ ਸੇਕ ਨਾਲ ਥੋੜ੍ਹੀਆਂ ਜਿਹੀਆਂ ਸੌਫਟ ਹੋ ਗਈਆਂ, ਆਪਣੇ ਆਪ ਹੀ ਇਹ ਥੱਲੇ ਬਹਿ ਗਈਆਂ। ਥੋੜ੍ਹਾ ਜਿਹਾ ਚਿਰ ਆਪਾਂ ਹੁਣ ਹੋਰ ਸੇਕ ਲਵਾਵਾਂਗੇ ਇਹਨਾਂ ਨੂੰ। ਹਾਂਜੀ, ਮਿਰਚਾਂ ਨੂੰ ਆਪਾਂ ਫਰਾਈ ਕਰ ਲਿਆ, ਦੇਖੋ ਵਧੀਆ ਮਿਰਚਾਂ ਸੌਫਟ ਹੋ ਗਈਆਂ। ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਇਹਨਾਂ ਮਿਰਚਾਂ ਨੂੰ ਆਪਾਂ ਇਸ ਭਾਂਡੇ ਦੇ ਵਿੱਚ ਕੱਢ ਲੈਂਦੇ, ਖੁੱਲ੍ਹੇ ਭਾਂਡੇ ਦੇ ਵਿੱਚ। ਬਿਨਾਂ ਮਸਾਲਿਆਂ ਤੋਂ ਇੱਕ ਵਾਰੀ ਆਪਾਂ ਮਿਰਚਾਂ ਨੂੰ ਫਰਾਈ ਕੀਤਾ। ਜਦੋਂ ਬਿਨਾਂ ਮਸਾਲਿਆਂ ਤੋਂ ਫਰਾਈ ਕਰਕੇ ਤੇ ਉਸ ਤੋਂ ਬਾਅਦ ਵਿੱਚ ਆਪਾਂ ਮਸਾਲੇ ਐਡ ਕਰਾਂਗੇ, ਬਹੁਤ ਜ਼ਿਆਦਾ ਸਵਾਦ ਬਣਦੀਆਂ ਮਿਰਚਾਂ। ਹੁਣ ਮਿਰਚਾਂ ਦੇ ਵਿੱਚ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ, ਜਾਂ ਜਿੰਨਾ ਕੁ ਆਪਾਂ ਨਮਕ ਖਾਂਦੇ ਉਸੇ ਹਿਸਾਬ ਨਾਲ ਆਪਾਂ ਨਮਕ ਪਾ ਲੈਣਾ ਹੈਗਾ। ਮੈਂ ਡੇਢ ਕੁ ਚਮਚ ਨਮਕ ਦਾ ਪਾਇਆ, ਜ਼ਰੂਰਤ ਲੱਗੀ ਤਾਂ ਬਾਅਦ ਚ ਪਾ ਲਾਂਗੇ ਜੇ ਘੱਟ ਵੱਧ ਲੱਗਿਆ ਵੀ ਤਾਂ। ਹੁਣ ਥੋੜ੍ਹੇ ਜਿਹੇ ਹੈਗੇ ਕੁੱਟੇ ਮਸਾਲੇ, ਜਿਹੜੇ ਆਪਾਂ ਅਚਾਰ ਦੇ ਵਿੱਚ ਮਸਾਲੇ ਪਾਉਣੇ ਨਾ, ਜਿਹਦੇ ਵਿੱਚ ਸੌਂਫ, ਕਾਲੀ ਮਿਰਚ, ਸਾਰਾ ਸਮਾਨ ਹੀ ਹੁੰਦਾ, ਕਲੌਂਜੀ ਵਗੈਰਾ, ਮੇਥੀ ਦਾਣਾ, ਇਹ ਮੇਰੇ ਕੋਲੇ ਕੁੱਟ ਕੇ ਰੱਖੇ ਪਏ ਸੀਗੇ। ਇਹ ਆਪਾਂ ਡੇਢ ਕੁ ਚਮਚਾ ਐਡ ਕਰਦੇ ਆ। ਬਾਹਲੇ ਮਸਾਲੇ ਨਹੀਂ ਪਾਉਂਦੇ, ਬਸ ਥੋੜ੍ਹੇ ਮਸਾਲਿਆਂ ਦੇ ਵਿੱਚ ਹੀ ਆਪਾਂ ਇਹਨਾਂ ਮਿਰਚਾਂ ਨੂੰ ਬਣਾਵਾਂਗੇ। ਇੱਕ ਚਮਚਾ ਆਪਾਂ ਪਾ ਦੇਣਾ ਸਿਰਕਾ। ਇਹਨਾਂ ਹੁਣ ਮਿਕਸ ਕਰ ਦਾਂਗੇ ਆਪਾਂ।
ਮਿਰਚਾਂ ਦੇ ਵਿੱਚ ਮਸਾਲੇ, ਸਿਰਕਾ ਤੇ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ। ਦੇਖੋ, ਮਿਰਚਾਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ। Fry ਕੀਤੀਆਂ ਹੋਈਆਂ ਮਿਰਚਾਂ ਬਹੁਤ ਵਧੀਆ ਬਣਦੀਆਂ ਹੈਗੀਆਂ। ਤੁਸੀਂ ਪਰੌਂਠਿਆਂ ਦੇ ਨਾਲ ਖਾਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਮਿਰਚਾਂ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ next video. Thank you.